ਲਗਾਤਾਰ ਜਲੰਧਰ ਪੁਲਿਸ ਕਮਿਸ਼ਨਰੇਟ ਵੱਲੋਂ ਜਿਹੜੇ ਸ਼ਕਤੀ ਦੇ ਨਾਲ ਜਿਹੜੇ ਕਦਮ ਚੱਕੇ ਜਾ ਰਹੇ ਨੇ ਜਿਹੜੇ ਵੀ ਇਸ ਤਰ੍ਹਾਂ ਦੇ ਵਿਅਕਤੀ ਹਨ ਚਾਹੇ ਕਿਸੇ ਗੈਂਗ ਦੇ ਨਾਲ ਸੰਬੰਧਿਤ ਹਨ ਉਹਨਾਂ ਨੂੰ ਜਲੰਧਰ ਦੇ ਐਕਟਰ ਰਿਲੇਟਿਡ ਸੀਗੇ ਇੱਕ ਲੰਡਾ ਦੇ ਐਸੋਸੀਏਟਸ ਸੀਗੇ ਜੀ ਮਰਡਰ ਤੇ ਐਕਸਟਰੈਕਸ਼ਨ ਦੇ ਪਰਚੇ ਪਹਿਲਾਂ ਦਰਜ ਹੈ ਤੇ ਉਹਦੇ ਨਾਲ ਸੰਪਰਕ ਸੀਗੇ ਬੇਲ ਤੇ ਬਾਹਰ ਆਏ ਸੀਗੇ ਇਹ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲ ਰਹੀ ਸੀਗੀ ਇੱਕ ਪੁਆਇੰਟ ਤੋਂ ਦੂਜੇ ਪੁਆਇੰਟ ਤੱਕ ਜਾ ਰਹੀ ਸੀ ਇੱਥੇ ਕਿਸੇ ਦਾ ਵੇਟ ਕਰ ਰਹੇ ਸੀਗੇ ਇਹ ਤੇ ਮੇਰੀ ਸਕਿਉਰਡ ਏਰੀਆ ਤੁਸੀਂ ਦੇਖ ਸਕਦੇ ਹੋ ਤੇ ਟਿਪ ਆਫ ਸੀਗਾ ਪਲੱਸ ਦ ਕੋਲ ਤੇ ਐਸਪੀ ਇਨਵੈਸਟੀਗੇਸ਼ਨ ਤੇ ਸਾਡੀ ਟੀਮ ਜਿਹੜੀ ਹੈ ਸਪੈਸ਼ਲ ਸੈੱਲ ਤੇ ਕ੍ਰਾਈਮ ਬ੍ਰਾਂਚ ਦੀ ਇਹਨਾਂ ਨੇ ਕੀ ਰੱਬ ਆਇਆ ਤੇ ਕੁਮਾਰ ਦੇ ਖੇਤਾਂ ਘਸੇ ਹੂੰ ਫਾਇਰਿੰਗ ਨਾਲ ਸ਼ੁਰੂ ਕਰਦੇ ਤੇ ਜਵਾਬੀ ਫਾਇਰਿੰਗ ਪੁਲਿਸ ਨਹੀਂ ਕੀਤੀ ਤੇ ਦੋਨੋਂ ਜ਼ਖਮੀ ਹੈ ਹਸਪੀਟਲ ਇਸ਼ੂ ਸਫਰ ਕਰ ਦਿੱਤੇ ਗਏ ਦੋ ਸਾਡੇ ਮੁਲਾਜ਼ਮਾਂ ਨੂੰ ਵੀ ਇੰਜਰਡ ਹੋਏ ਉਹਨਾਂ ਨੂੰ ਵੀ ਹਸਪੀਟਲ ਬੁਲਤੀ ਕਰਤਾ ਸਰ ਪਤਾ ਲੱਗਾ 50 ਤੋਂ ਜ਼ਿਆਦਾ ਰਾਉਂਡ ਫਾਇਰ ਹਾਫ ਅਰਾਊਂਡ ਕਾਫੀ ਫਾਇਰ ਹੈ ਇਹਨਾਂ ਕੋਲ ਸਪੈਸ਼ਲ ਅਥਿਆਰ ਸੀ 7 ਦੇ ਕਰੀਬ ਇਹਨਾਂ ਦੇ ਕੋਲ ਵੈਪਨ ਸੀਗੇ ਸਰ ਕਿਹੜੇ ਕੇਸ ਚ ਲੜਿੰਦਾ ਸੀ ਤੁਹਾਨੂੰ ਇਹ ਇੱਕ ਕਾਫੀ ਕਿਸੇ ਸੇ ਵੌਂਟਡ ਹੈ ਕਾਫੀ ਕਿਸੇ ਸੇ ਵੌਂਟਡ ਹੈ ਕਾਫੀ ਸਮੇਂ ਤੋਂ ਟ੍ਰੈਸ ਕੀਤਾ ਜਾ ਰਿਹਾ ਸੀ ਇਹਨਾਂ ਨੂੰ ਟ੍ਰੈਸ ਕੀਤਾ ਜਾ ਰਿਹਾ ਸੀ ਇੱਕ ਦਿਨ ਹੱਥ ਚਾਹੀਏ ਉਹ ਤਾਂ ਵੈਸੇ ਹੀ ਡਰ ਗਿਆ ਕਿਤੇ ਇੱਕ ਦਿਨ ਸੇ ਬੋਲੀ ਸਰ ਵਹੀਕਲ ਵਗੈਰਾ ਸੀ ਕਿ ਇਹ ਬਿਲੂ ਕੇ ਹੋਇਆ ਸੀ ਖੇਤ ਨਹੀਂ ਇਹ ਵੇਟ ਕਰ ਰਹੀ ਸੀ ਕਿਸੇ ਦਾ ਅੱਛਾ ਹਾਂ ਜੀ ਸਰ ਠੀਕ ਹੈ ਥੈਂਕ ਯੂ